ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਬਾਕੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ, ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ ਵੀਡੀਓ ਨੂੰ। ਤੇ ਲਓ ਜੀ, ਸਵੇਰ ਦੇ ਵੱਜ ਚੁੱਕੇ ਨੇ, ਅੱਜ ਵੱਜੇ ਨੇ, ਹਜੇ 10 ਕੁ ਮਿੰਟ ਰਹਿੰਦੇ ਨੇ 6 ਵਜਣ ਦੇ ਵਿੱਚ, ਤੇ ਆਪਾਂ ਸਵੇਰੇ ਸਵੇਰੇ ਤੁਹਾਨੂੰ ਵਲੌਗ ਸ਼ੁਰੂ ਕਰ ਲਿਆ। ਅੱਜ ਮਾਨਸੂਨ ਨੇ ਫੇਰੀ ਪਾ ਲਈ, ਆਪਣੇ ਮੀਂਹ ਆ ਚੁੱਕਿਆ ਹੈਗਾ ਜੀ, ਤੇ ਬਹੁਤ ਤੇਜ਼ ਮੀਂਹ ਪਈ ਜਾਂਦਾ ਹੈਗਾ। ਹੋ ਗਏ 20 ਮਿੰਟ ਮੀਂਹ ਪਈ ਜਾਂਦੇ ਨੂੰ ਜੀ, 5:30 ਵਾਂਗੂ। ਵੈਸੇ ਅਸੀਂ 5 ਵਜੇ ਉੱਠੇ ਸੀ, ਉਸ ਟਾਈਮ ਵੀ ਥੋੜ੍ਹਾ ਥੋੜ੍ਹਾ ਮੀਂਹ ਪਈ ਜਾਂਦਾ ਸੀ, ਤੇ ਇਸ ਤੋਂ ਬਾਅਦ ਤਾਂ ਬਸ ਬਹੁਤ ਜ਼ਿਆਦਾ ਤੇਜ਼ ਮੀਂਹ ਹੋ ਗਿਆ। ਤੇ ਚਲੋ ਜੀ, ਵਧੀਆ ਹੋਇਆ ਵੈਸੇ, ਗਰਮੀ ਤੋਂ ਬਹੁਤ ਰਾਹਤ ਮਿਲ ਗਈ। ਤੇ ਜੀਵ ਜੰਤੂਆਂ ਨੂੰ ਬਹੁਤ ਔਖਾ ਸੀ, ਕਿਉਂ ਆਪਾਂ ਜੇ ਆਪਾਂ ਪੱਖੇ ਹੇਠਾਂ ਜਾਂ ਏਸੀ ਵਿੱਚ ਪੈ ਜਾਂਦੇ ਹਾਂ, ਜਿਹੜੇ ਜੀਵ ਜੰਤੂ ਨੇ, ਪਸ਼ੂ ਨੇ, ਉਹਨਾਂ ਨੂੰ ਬਹੁਤ ਔਖਾ ਸੀ ਜੀ ਗਰਮੀ ਦੇ ਵਿੱਚ। ਤੇ ਚਲੋ ਜੀ, ਪ੍ਰਮਾਤਮਾ ਨੇ ਸਾਰਿਆਂ ਦੀ ਸੁਣ ਲਈ। ਤੇ ਨਾਲੇ ਜਿਹੜਾ ਝੋਨਾ ਲਾਇਆ ਹੋਇਆ, ਝੋਨੇ ਦੀ ਫਸਲ, ਇਹ ਵੀ ਵਧੀਆ ਰੰਗ ਦਿਖਾਊਗੀ ਹੁਣ। ਲਓ ਜੀ, ਚਲੋ ਠੀਕ ਹੈ ਜੀ, ਮਿਲਦੇ ਹਾਂ ਆਪਾਂ ਫੇਰ। ਦੇਖੋ ਜੀ, ਮੀਂਹ ਪੂਰੇ ਜ਼ੋਰਾਂ ਤੇ ਪਈ ਜਾਂਦਾ ਗਾ ਇਸ ਟਾਈਮ। ਹਜੇ ਆਪਣੇ ਸਾਰੇ ਕੰਮ ਧੰਦੇ ਬਾਕੀ ਰਹਿੰਦੇ ਨੇ। ਪਸ਼ੂ ਪੰਛੀ ਬਹੁਤ ਖੁਸ਼ ਨੇ, ਠੰਡ ਹੋ ਗਈ। ਸਵੇਰੇ ਸਵੇਰੇ ਉੱਠ ਕੇ ਜੀ ਹਰਾ ਹੀ ਪਾਇਆ ਸੀ, ਧਾਰਾਂ ਧੂਰਾਂ ਹਜੇ ਆਪਣੀਆਂ ਬਾਕੀ ਨੇ ਚੋਣ ਵਾਲੀਆਂ। ਚਲੋ ਦੇਖਦੇ ਹਾਂ ਜੇ ਮੀਂਹ ਵਿੱਚ ਦੀ ਹਟਦਾ ਗਾ ਤਾਂ ਆਪਾਂ ਨਾਲੇ ਧਾਰ ਚੋ ਲਾਂਗੇ, ਨਾਲੇ ਜਿਹੜਾ ਆਪਾਂ ਕੇਰਾਂ ਗੋਹਾ ਗਾ ਕੇਰਾਂ ਦਾ ਉਹ ਸਿੱਟ ਦਾਂਗੇ। ਚਲੋ ਜੀ, ਦੇਖਦੇ ਹਾਂ ਕੇਰਾਂ ਮੌਸਮ, ਜੇ ਮੌਸਮ ਠੀਕ ਹੁੰਦਾ ਗਾ। ਸਵੇਰ ਦਾ ਮੀਂਹ ਪਈ ਜਾਂਦਾ ਸੀ 5 ਵਜੇ ਦਾ, 7:30 ਦਾ ਟਾਈਮ ਹੋ ਗਿਆ, ਪਰ ਮੀਂਹ ਹਜੇ ਵੀ ਰੁਕਣ ਦਾ ਨਾਮ ਨਹੀਂ ਲੈ ਰਿਹਾ। ਤੇ ਥੋੜ੍ਹਾ ਥੋੜ੍ਹਾ ਵੈਸੇ ਹੁਣ ਘੱਟ ਆ, ਵਿੱਚ ਦੀ ਬਹੁਤ ਤੇਜ਼ ਹੋ ਗਿਆ ਸੀ। ਉਸ ਟਾਈਮ ਦਾ ਤੇਜ਼ ਮੀਂਹ ਪਈ ਜਾਂਦਾ, ਹੁਣ ਬਹੁਤ ਥੋੜ੍ਹਾ ਜਿਹਾ ਹੁਣ ਘਟਿਆ ਗਾ। ਤੇ ਬਾਕੀ ਤਿਆਰ ਹੋਏ ਬੈਠੇ ਨੇ ਜੀ। ਤੇ ਦੇਖੋ, ਜੇ ਮੀਂਹ ਹਟ ਗਿਆ ਤਾਂ ਵੈਨ ਤੇ ਚੜ੍ਹਾ ਦਾਂਗੇ, ਨਹੀਂ ਫਿਰ ਸਕੂਲ ਮੋਟਰਸਾਈਕਲ ਤੇ ਛੱਡ ਆਵਾਂਗੇ। ਸਕੂਲ ਆਪਣੇ ਲਾਗੇ ਹੀ ਆ ਪਿੰਡ। ਤੇ ਚਲੋ ਦਿਖਾਉਣੇ ਆ ਤੁਹਾਨੂੰ ਜੀ। 8:30 ਦਾ ਟਾਈਮ ਹੋ ਗਿਆ, ਮੀਂਹ ਤਾਂ ਪੂਰੇ ਜ਼ੋਰਾਂ ਤੇ ਪਈ ਜਾਂਦਾ, ਹਜੇ ਵੀ ਨਹੀਂ ਹਟਣ ਦਾ ਨਾਂ ਲੈਂਦਾ। ਹੁਣ ਐਂ ਲੱਗਦਾ ਵੀ ਰੱਬ ਤਾਂ ਹੜ੍ਹ ਲਿਆ ਕੇ ਛੱਡੂਗਾ, ਬੁਰਾ ਹਾਲ ਹੋਇਆ ਪਿਆ ਗਾ ਪਾਣੀ ਦਾ। ਹਜੇ ਧਾਰ ਚੋਣੀ ਸੀ ਇੱਕ ਮੱਝ ਦੀ, 5-10 ਮਿੰਟ ਵਿੱਚੋਂ ਦੀ ਹਟਿਆ ਸੀ। ਇੱਕ ਮੱਝ ਦੀ ਧਾਰ ਚੋ ਲਈ, ਇੱਕ ਦੀ ਹਜੇ ਰਹਿੰਦੀ ਆ ਚੋਣੀ ਧਾਰ।
ਬਾਹਲਾ ਜ਼ਿਆਦਾ ਮੀਂਹ ਪਈ ਜਾਂਦਾ ਜੀ। ਗੁਰਸ਼ਰਨ ਦਾ ਵੀ ਦੇਖੋ ਜੀ, ਸਕੂਲ ਚੋਂ ਲੱਗਦਾ ਕੈਂਸਲ ਕਰਨਾ ਪਊ ਅੱਜ ਤਾਂ। ਟਾਈਮ ਵੀ 8 ਵਜੇ ਦਾ ਸੀ, ਉਹ ਵੀ ਵੈਨ ਦਾ ਟਾਈਮ ਜਿਹੜਾ ਲੰਘ ਚੁੱਕਿਆ ਹੈਗਾ। ਪਹਿਲਾਂ ਐਂ ਸੀ ਵੀ ਚੱਲ ਮੋਟਰਸਾਈਕਲ ਤੇ ਛੱਡ ਆਵਾਂਗੇ ਜੇ ਮੀਂਹ ਹਟ ਜੇ। ਮੀਂਹ ਹਟਦਾ ਨਹੀਂ ਹੈਗਾ, ਲੱਗਦਾ ਵੀ ਮਿਸ ਹੀ ਕਰਨਾ ਪਊ ਅੱਜ ਤਾਂ ਟਾਈਮ। ਆਹ ਖੜੇ ਨੇ ਵਿਚਾਰੇ ਅੰਦਰ ਲੁਕੋਏ ਜੀ ਮੀਂਹ ਨੇ ਤਾਂ। ਰੋਟੀ ਟੁੱਕ ਬਣਾ ਲਿਆ ਤੇ ਬਾਕੀ ਦੇਖਦੇ ਹਾਂ ਜੀ ਕਦੋਂ ਹਟਦਾ ਮੀਂਹ, ਹਜੇ ਕੋਈ ਨਾਮ ਨਹੀਂ ਲੈ ਰਿਹਾ ਹਟਣ ਦਾ। ਮੀਂਹ 9:45 ਵਜੇ ਪੈਣਾ ਬੰਦ ਹੋ ਗਿਆ ਤੇ ਪਾਣੀ ਦਾ ਬਹੁਤ ਜ਼ਿਆਦਾ ਮੀਂਹ ਪੈ ਗਿਆ। ਸਾਰੇ ਖੇਤਾਂ ਦੇ ਵਿੱਚ ਬਾਹਲਾ ਸਾਰਾ ਪਾਣੀ ਭਰ ਗਿਆ। ਆਹ ਦੇਖੋ ਜੀ। ਪੈਣਾ ਬੰਦ ਹੋਇਆ ਗਾ 9:45। ਇਸ ਤੋਂ ਬਾਅਦ ਆਪਾਂ ਇਸ ਤੋਂ ਪਹਿਲਾਂ ਧਾਰ ਕੱਢੀ ਆਪਾਂ, 9:45 ਵਜੇ ਹੀ ਕੱਢੀ ਹੈ ਜੀ ਧਾਰ। ਮੀਂਹ ਪਈ ਜਾਂਦਾ ਸੀ ਥੋੜ੍ਹਾ ਥੋੜ੍ਹਾ, ਉਦੋਂ ਧਾਰ ਕੱਢੀ। ਇੱਕ ਧਾਰ ਆਪਾਂ ਵਿੱਚ ਦੀ ਮੀਂਹ ਹਟ ਗਿਆ ਸੀ 5-10 ਮਿੰਟ, ਉਦੋਂ ਹੀ ਕੱਢ ਲਈ ਸੀ। ਜਿਹੜੀ ਸੱਜਰ ਸੀ, ਜਿਹੜੀ ਤੋਕੜ ਮੱਝ ਸੀ, ਉਹਨੂੰ ਐਂ ਸੀ ਵੀ ਕਿਤੇ ਹੱਲ ਨਾ ਜਾਵੇ। ਉਹਦੀ ਧਾਰ ਆਪਾਂ ਜਿਹੜੀ ਉਹ ਠਹਿਰ ਕੇ ਕੱਢੀ ਆ, ਵੀ ਪਹਿਲਾਂ ਐਂ ਸੀ ਵੀ ਜੇ ਮੀਂਹ ਹਟ ਜੂ, ਮੀਂਹ ਹਟਿਆ ਨਹੀਂ ਹੈਗਾ, ਤਾਂ ਫਿਰ ਵਿੱਚ ਦੀ ਕੱਢੀ। ਇਸ ਤੋਂ ਬਾਅਦ ਫਿਰ ਆਪਾਂ ਗੋਹਾ ਗਾਹ ਸਿੱਟ ਕੇ ਤੇ ਚਲੋ ਸਾਰੇ ਕੰਮ ਕਰ ਲਏ ਜੀ। ਤੇ ਮੀਂਹ ਤਾਂ ਬਹੁਤ ਪੈ ਗਿਆ, ਬਹੁਤ ਖੇਤ ਪਾਣੀ ਖੜ੍ਹ ਗਿਆ ਜੀ, ਮੱਕੀ ਦੇ ਵਿੱਚ ਵੀ ਪਾਣੀ ਖੜ੍ਹ ਗਿਆ। ਸਾਰੇ ਮੰਨ ਲਓ ਜਿੰਨੇ ਵੀ ਵਾਹਣ ਵਿਹਲੇ ਪਏ ਸੀ, ਸਾਰਿਆਂ ਵਿੱਚ ਪਾਣੀ ਵਾਧੂ ਖੜ੍ਹ ਗਿਆ ਜੀ। ਆਪਣੀ ਸਾਰੀ ਪਹੀ ਆ ਸਾਰੀ ਉਹ ਭਰ ਚੁੱਕੀ ਆ ਪਾਣੀ ਨਾਲ। ਬਹੁਤ ਜ਼ਿਆਦਾ ਖੜ੍ਹਾ ਸੀ, ਫਿਰ ਵੀ ਸੜਕਾਂ ਦੇ ਵਿੱਚ ਦੀ ਹੌਲੀ ਹੌਲੀ ਗੁਰਸ਼ਰਨ ਨੂੰ ਉਤਾਰਿਆ ਏ ਸਕੂਟਰੀ ਤੇ। ਚਲੋ ਜੀ, ਮਿਲਦੇ ਹਾਂ ਫਿਰ। ਆਪਾਂ ਪਿੰਡੇ ਤਾਂ ਨਹਾ ਆਏ ਸੀ, ਕੇਸੀ ਅੱਜ ਆਪਾਂ ਨਹਾਤੇ ਨਹੀਂ ਹੈਗੇ। ਅੱਜ ਦਿਨ ਵੀਰਵਾਰ ਸੀ, ਵੀਰਵਾਰ ਨੂੰ ਜਿਹੜਾ ਮੈਂ ਸ਼ੁਰੂ ਤੋਂ ਨਹਾਉਂਦੀ ਨਹੀਂ ਹੈਗੀ, ਮੰਮੀ ਮੇਰੇ ਨਹਾਉਣ ਨਹੀਂ ਦਿੰਦੇ ਹੈਗੇ ਵੀਰਵਾਰ ਵਾਲੇ ਦਿਨ। ਕਿਉਂ ਕਹਿੰਦੇ ਹੁੰਦੇ ਨੇ ਵੀ ਜਿਹੜਾ ਇਕੱਲਾ ਭਰਾ ਹੁੰਦਾ ਉਹਨੂੰ ਵੀਰਵਾਰ ਨੂੰ ਨਹਾਉਣਾ ਵੀ ਉਹ ਸ਼ੁਭ ਨਹੀਂ ਮੰਨਿਆ ਜਾਂਦਾ ਹੈਗਾ। ਤਾਂ ਚੱਲ ਕੋਈ ਗੱਲ ਨਹੀਂ, ਆਪਾਂ ਕੱਲ੍ਹ ਨੂੰ ਜਿਹੜਾ ਵਾਲ ਧੋ ਲਾਂਗੇ। ਆਪਾਂ ਜਦੋਂ ਧਾਰ ਚੋਈ, ਸਾਰਾ ਮੀਂਹ ਆਪਣੇ ਵਾਲਾਂ ਉੱਤੋਂ ਦੀ ਪੈ ਗਿਆ, ਮੀਂਹ ਦਾ ਪਾਣੀ। ਤੇ ਤਾਂ ਕਰਕੇ ਆਪਾਂ ਖੁੱਲ੍ਹੇ ਛੱਡ ਲਏ ਵਾਲ ਜੀ। ਮੈਨੂੰ ਐਂ ਸੀ ਵੀ ਚੱਲ ਇਸ ਤੋਂ ਬਾਅਦ ਜਦੋਂ ਥੋੜ੍ਹਾ ਟਾਈਮ ਇਹਨਾਂ ਨੂੰ ਹਵਾ ਲੱਗ ਗਈ, ਇਸ ਤੋਂ ਬਾਅਦ ਆਪਾਂ ਇਹਨਾਂ ਨੂੰ ਬੰਨ੍ਹ ਲਾਂਗੇ, ਸਿਰ ਵਾਹ ਕੇ ਉਹ ਬੰਨ੍ਹ ਲਾਂਗੇ। ਤੇ ਬਾਕੀ ਜੀ ਮੌਸਮ ਬਹੁਤ ਠੰਡਾ ਹੋ ਗਿਆ। ਕਹਿੰਦੇ ਕੁਦਰਤ ਦੇ ਮੂਹਰੇ ਸਾਰੇ ਏਸੀ ਫੇਲ ਨੇ। ਅੱਜ ਕੁਦਰਤ ਨੇ ਆਪਦਾ ਏਸੀ ਜਿਹੜਾ ਚਲਾ ਤਾ, ਆਪਦੇ ਕੁਦਰਤ ਦੇ, ਮੰਨ ਲਾ ਕੁਦਰਤ ਕੁਦਰਤੀ ਹੈ ਜਿਹੜੀ ਚੀਜ਼ ਹੈਗੀ, ਇਹਦੇ ਮੂਹਰੇ ਹਰ ਚੀਜ਼ ਫੇਲ ਹੋ ਜਾਂਦੀ ਹੈ ਕੁਦਰਤ ਮੂਹਰੇ ਆ ਕੇ ਜੀ। ਤੇ ਲਓ ਜੀ, ਚਲੋ ਜੀ, ਮੌਸਮ ਵਧੀਆ ਠੰਡਾ ਹੋ ਗਿਆ, ਚਲੋ ਆਪਾਂ ਫੇਰ ਮਿਲਦੇ ਆਂਗੇ। ਜਿਹੜਾ ਟਾਈਮ ਆ ਜੀ ਹੁਣ ਟਾਈਮ ਹੋ ਚੁੱਕਿਆ 12:30 ਦਾ, ਤੇ ਵੈਸੇ ਮੌਸਮ ਵਧੀਆ ਸਾਫ਼ ਹੋ ਚੁੱਕਿਆ ਬਾਹਰੇ, ਤੇ ਹੁਣ ਤਾਂ ਐਂ ਲੱਗਦਾ ਵੀ ਮੀਂਹ ਨਹੀਂ ਆਊਗਾ ਦੁਬਾਰਾ, ਵੀ ਉਹ ਬੱਦਲ ਥੋੜ੍ਹੇ ਥੋੜ੍ਹੇ ਜਿਹੇ ਛਾਏ ਹੋਏ ਨੇ, ਵਿੱਚ ਦੀ ਕਦੇ ਕਦੇ ਚਮਕੌਰ ਧੁੱਪ ਦੀ ਚਮਕੌਰ ਜਿਹੀ ਵੀ ਆਉਂਦੀ ਹੈਗੀ।
ਚਲੋ ਬਾਕੀ ਕੁਦਰਤ ਆ ਜੀ, ਕੁਦਰਤ ਮੂਹਰੇ ਹਰ ਚੀਜ਼ ਫੇਲ ਆ ਗਈ। ਤੇ ਜਿਹੜਾ ਕੁਦਰਤ ਨੇ ਆਪਦਾ ਕਹਿਰ ਆ ਉਹ ਤਾਂ ਦਿਖਾਉਣਾ ਹੀ ਦਿਖਾਉਣਾ ਗਾ, ਇਹਦੇ ਮੂਹਰੇ ਹਰ ਚੀਜ਼ ਫੇਲ ਹੋ ਗਈ। ਗੁਰਸਰਨ ਆਪਣਾ ਜੀ 2 ਵਜੇ ਛੁੱਟੀ ਮਿਲਦੀ ਹੈਗੀ, ਅੱਜ 1:30 ਵਜੇ ਛੁੱਟੀ ਕਰਤੀ ਮੀਂਹ ਕਰਕੇ ਸਕੂਲ ਵਾਲਿਆਂ ਨੇ, ਤੇ ਟਾਈਮ ਨਾਲ ਹੀ ਆ ਗਿਆ।
ਉੱਥੇ ਮੀਂਹ ਵਾਲਾ ਸੀਗਾ।
ਕਿੱਥੇ?
ਉਹ ਪਹੀ 'ਚ ਪਾਣੀ ਵਾਲਾ ਖੜਾ ਗਾ, ਮਸਾਂ ਬੂਟ ਲਾ ਕੇ ਆਇਆ।
ਅੱਛਾ।
ਹਾਂਜੀ।
ਹੋਰ ਜੀ, ਅਸੀਂ ਤਾਂ ਪਏ ਸੀ ਅੰਦਰ, ਸਾਨੂੰ ਐਂ ਹੋ ਗਿਆ ਵੀ ਚੱਲ 2 ਵਜੇ ਆਊਗਾ, ਇਹ ਟਾਈਮ ਤੋਂ ਪਹਿਲਾਂ ਆ ਗਿਆ। ਫਿਰ ਜਿਹੜੀ ਸਾਰੀ ਪਹੀ ਆ ਉਹਦੇ ਵਿੱਚ ਪਾਣੀ ਬਹੁਤ ਜ਼ਿਆਦਾ ਖੜਾ ਹੈਗਾ ਤੇ ਵਿਚਾਰਾ ਫਿਰ ਇੰਨਾ ਸ਼ੁਕਰ ਜੀ ਪਤਾ ਲੱਗ ਗਿਆ ਸਾਨੂੰ। ਫਿਰ ਅਸੀਂ ਬੈਗ ਫੜ ਲਿਆਂਦੇ, ਇਹਨੇ ਬੂਟ ਉਤਾਰ ਕੇ, ਸੌਕਸ ਉਤਾਰ ਕੇ ਫੇਰ ਆਇਆ ਗਾ। ਤੇ ਦੇਖੋ ਜੀ, ਹੁਣ ਮੌਸਮ ਕੇਰਾਂ ਤਾਂ ਸਾਫ਼ ਹੋ ਗਿਆ, ਲੱਗਦਾ ਵੀ ਰੱਬ ਨੇ ਧੁੱਪ ਕੱਢ ਲਈ। ਤੇ ਦੇਖੋ ਜੇ ਹੋਰ ਮੀਂਹ ਨਾ ਪਾਵੇ, ਵੈਸੇ ਥੋੜ੍ਹੇ ਥੋੜ੍ਹੇ ਵਿੱਚ ਦੀ ਬੱਦਲ ਜੇ ਵੀ ਆ ਜਾਂਦੇ ਨੇ। ਤੇ ਲਓ ਜੀ, ਗੁਰਸਰਨ ਜਿੱਦ ਪੈ ਗਿਆ, ਕਹਿੰਦਾ ਮੈਨੂੰ ਕੁਛ ਬਣਾ ਕੇ ਦਿਓ ਸੁਨੇਹਾ, ਸਕੂਲ ਚੋਂ ਆ ਗਿਆ। ਆਪਾਂ ਉਹਨੂੰ ਬਣਾ ਕੇ ਦਿੰਨੇ ਆਗੇ ਖਿੱਲਾ ਮੱਕੀ ਦਾ। ਹੁਣ ਇਹਦੇ ਵਿੱਚ ਆਪਾਂ ਪਾ ਦਿੰਨੇ ਆਗੇ। ਲਓ ਜੀ, ਨਮਕ ਪਾਤਾ ਹੁਣ ਆਪਾਂ।
ਬਣ ਰਹੀਆਂ ਜੀ ਆਪਣੀਆਂ ਖਿੱਲਾਂ, ਬਹੁਤ ਟੇਸਟੀ ਟੇਸਟੀ, ਡੀ ਮਾਰਟ ਵਾਲੀ ਮੱਕੀ ਦੀਆਂ।
ਮੌਸਮ ਹੋ ਗਿਆ ਠੰਡਾ ਕਿ ਅੱਜ ਐਂ ਲੱਗਦਾ ਜੀ।
ਅੱਜ ਮੀਂਹ ਬਹੁਤ ਪਿਆ ਜੀ ਆਪਣੇ ਬਹੁਤ। ਮੰਨ ਲਓ ਨਿਆਈ ਦੇ ਵਾਹਣ ਆ, ਜਿਹੜੇ ਨੀਵੇਂ ਵਾਹਣ ਨੇ, ਉਹਨਾਂ 'ਚ ਪਾਣੀ, ਝੋਨੇ ਲੱਗੇ ਹੋਏ ਸੀ, ਉਹ ਡੁੱਬੇ ਪਏ ਆ ਜੀ। ਇੰਨਾ ਮੀਂਹ ਪਿਆ ਅੱਜ ਆਪਣੇ। ਖਿੱਲਾਂ ਦੇਖੋ ਜੀ, ਇੱਕ ਖਿੱਲ ਬਾਹਰੇ ਡਿੱਗ ਪਈ। ਤੁਹਾਡਾ ਤਾਂ ਨਹੀਂ ਜੀ ਕਰਦਾ ਖਾਣ ਨੂੰ?
ਹਿਲਾਈ ਜਾਓ ਫਿਰ ਨਾਲ ਹੁੰਦੇ, ਇਹਦੇ ਨਾਲ ਜਿਹੜਾ ਨੂਣ ਆ, ਨਮਕ ਹੈਗਾ, ਹਲਦੀ ਆ, ਉਹ ਸਾਰਾ ਇਹਦੇ ਨਾਲ ਮਿਕਸ ਹੋਈ ਜਾਊਗਾ।
ਦੇਖੋ ਜੀ, ਖੜਕਾ ਸੁਣੋ। ਆਹ ਦੇਖੋ ਜੀ, ਪੌਪਕੌਰਨ। ਕਿਆ ਬਾਤ ਹੈ ਜੀ।
ਹੈਗੇ ਨੇ ਵਿੱਚ ਅਜੇ, ਪਤਾ ਨਹੀਂ ਕੀ। ਲਓ ਜੀ, ਬਣ ਕੇ ਰੈਡੀ ਹੋ, ਪੌਪਕੌਰਨ ਬਣ ਕੇ ਰੈਡੀ। ਲਓ ਜੀ।
ਖਾ ਲਓ ਤੁਸੀਂ ਵੀ।
ਲਓ ਜੀ, ਇੱਧਰ ਆਪਣੀ ਚਾਹ ਰੱਖੀ ਹੋਈ ਆ। ਪੌਪਕੌਰਨ ਆਪਾਂ ਬਣਾ ਕੇ ਦੇ ਤੇ ਗੁਰਸ਼ਰਨ ਨੂੰ। ਉਹ ਕਹਿੰਦਾ, "ਮੰਮਾ, ਮੈਂ ਪਹਿਲਾਂ ਨਹਾਊਂਗਾ, ਨਹਾ ਕੇ ਇਸ ਤੋਂ ਬਾਅਦ ਵੀ ਮੈਂ ਚਾਹ ਪੌਪਕੌਰਨ ਖਾਊਂਗਾ।" ਚਲੋ ਜੀ, ਇੱਧਰ ਆਪਣੀ ਚਾਹ ਧਰੀ ਹੋਈ ਹੈਗੀ। ਚਾਹ ਆਪਾਂ ਜ਼ਿਆਦਾਤਰ ਆਹ ਬਿਜਲੀ ਵਾਲੇ ਚੁੱਲ੍ਹੇ ਤੇ ਬਣਾਉਣੇ ਹੈਗੇ।
ਤੇ ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਹੜੀ ਕਿਹੜੀ ਜਗ੍ਹਾ ਮੀਂਹ ਪਿਆ ਗਾ। ਤੇ ਆਪਣੇ ਤਾਂ ਵਾਧੂ ਮੀਂਹ ਪੈ ਗਿਆ ਜੀ, ਤੁਹਾਨੂੰ ਦੱਸਿਆ ਗਾ। ਤੇ ਤੁਸੀਂ ਵੀ ਆਪਣੀ ਰਾਏ ਜ਼ਰੂਰ ਦਿਓ ਵੀ ਕਿੱਥੇ ਕਿੱਥੇ ਮੀਂਹ ਜ਼ਿਆਦਾ ਪਿਆ, ਕਿਹੜੇ ਏਰੀਏ 'ਚ। ਲਓ ਜੀ, ਉਬਾਲਾ ਆ ਗਿਆ ਚਾਹ ਨੂੰ। ਮੰਮੀ, ਫੋਨ ਆਈ ਜਾਂਦਾ ਗਾ। ਗੁਰਸ਼ਰਨ ਪੌਪਕੌਰਨ ਖਾਊਗਾ ਜੀ, ਹੁਣ ਨਹਾ ਲਿਆ, ਪਹਿਲਾਂ ਗਾਰੇ 'ਚ ਲਿੱਬੜ ਕੇ ਆਇਆ ਗਾ, ਉੱਧਰ ਪਾਣੀ ਦੇ ਵਿੱਚ ਗੇੜੇ ਦੇ ਕੇ ਆਇਆ ਸਾਈਕਲੀ ਨਾਲ। ਜਸ਼ਨ, ਅੰਦਰ ਵਗ ਜਾ ਪੁੱਤ, ਡੈਡੀ ਜੀ ਕੋਲ ਪਏ ਨੇ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਦੁੱਧ ਆ ਜਿਹੜਾ, ਦੁੱਧ ਪਾ ਦਿੰਦੇ ਹਾਂ। ਲਓ ਜੀ, ਇਹ ਨੇ ਪਿੰਡਾਂ ਵਾਲੇ ਜੱਟ ਦੇਸੀ, ਚਾਹ ਪੀਂਦੇ ਨੇ ਖੁੱਲ੍ਹੀ।
ਉਹ ਤੁਸੀਂ
ਚਾਹ ਨੂੰ ਆਪਣੀ ਨੂੰ ਉਬਾਲਾ ਆ ਗਿਆ ਤੇ ਚਲੋ ਜੀ, ਹੁਣ ਆਪਾਂ ਬਾਕੀ ਵੀਡੀਓ the and ਕਰ ਦਿਆਂਗੇ। ਤੇ ਚਾਹ ਤਾਂ ਆਪਣੀ ਬਣ ਗਈ, ਬਾਕੀ ਜੀ ਹੁਣ ਵੀਡੀਓ ਜਿਹੜੀ ਵੱਧ ਲੰਬੀ ਹੋ ਗਈ, ਟਾਈਮ ਵੱਧ ਦੀ ਹੋ ਗਈ। ਤੇ ਚਲੋ ਜੀ, ਆਪਾਂ ਹੁਣ ਵੀਡੀਓ the and ਕਰ ਦਿਆਂਗੇ। ਮਿਲਦੇ ਹਾਂ ਤੁਹਾਨੂੰ ਕਿਸੇ ਨਵੇਂ ਵਲੌਗ ਦੇ ਨਾਲ, ਤਬ ਤੱਕ ਲਈ ਧੰਨਵਾਦ।